ਇਹ ਮੈਨੂੰ ਪਤਾ ਗੱਲ ਮੇਰੀ ਔਨ ਰਿਕਾਰਡ, ਇਹ ਮੈਨੂੰ ਆਪ ਭਗਵੰਤ ਮਾਨ ਨੇ ਪਾਰਲੀਮੈਂਟ ਦੇ ਅੰਦਰ ਇਹ ਗੱਲ ਕਹੀ ਵੀ ਇਹ ਐਡੇ ਐਡੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਜਦੋਂ ਬੈਠੇ ਹੁੰਦੇ ਆ ਦੋਨੋਂ, ਮੈਨੂੰ ਇਹਨਾਂ ਤੋਂ ਡਰ ਲੱਗਦਾ, ਇਹਨਾਂ ਦੇ ਮੂਹਰੇ ਬੋਲਣਾ ਸੌਖਾ, ਜਿੰਨਾ ਚਿਰ ਮੈਂ ਅਧੀਆ ਨਾ ਪੀ ਕੇ ਆਵਾਂ ਮੇਰੀ ਜ਼ਬਾਨ ਨਹੀਂ ਇਹਨਾਂ ਦੇ ਮੂਹਰੇ ਨਿਕਲਦੀ। ਇਹ ਭਗਵੰਤ ਮਾਨ ਸਾਹਿਬ ਦੇ ਵਰਡ ਸੀ ਪਾਰਲੀਮੈਂਟ ਦੇ ਵਿੱਚ, ਆ ਮੇਰੇ ਕੰਨਾਂ 'ਚ ਇਹਨਾਂ ਦੀ ਗੂੰਜਦੀ। ਅੱਜ ਜੇ ਅਮਿਤ ਸ਼ਾਹ ਜੀ ਦੇ ਮੂਹਰੇ ਬਹਿ ਜਾਵੇ ਤਾਂ ਮੇਰਾ ਨਾਂ ਬਦਲ ਦਿਓ, ਇਹਦਾ ਪਜਾਮਾ ਨਾ ਗਿੱਲਾ ਹੋ ਜਾਵੇ। ਜਿਹੜਾ ਇਹ ਨੌਟੰਕੀਬਾਜ਼, ਜਿਹੜਾ ਇਹ ਭੰਡ, ਜਿਹੜਾ ਇੱਕ ਇਹ ਤਮਾਸ਼ਬੀਨ, ਇਹਦੀ ਹਾਲਤ ਦੇਖੀ ਕੀ ਆ? ਇਹਦੀ ਹਾਲਤ ਦੇਖੀ ਆ ਵੀ ਕਿੱਧਰ ਨੂੰ ਇਹਦਾ ਇਹਦੀ ਪੱਗ ਜਾਂਦੀ ਹੁੰਦੀ ਆ, ਕਿੱਧਰ ਨੂੰ ਇਹਦੇ ਹਾਲਾਤ ਜਾਂਦੇ ਹੁੰਦੇ ਆ। ਦਿੱਲੀ ਆਇਆ ਸੀ ਪਾਣੀਆਂ ਦੀ ਗੱਲ ਕਰਨ, ਇਹ ਉੱਥੇ ਸੀ ਆਰ ਪਾਟਿਲ ਸਾਹਿਬ ਉਹਨਾਂ ਦੇ ਮੂਹਰੇ ਹੱਥ ਜੋੜੀ ਜਾਵੇ ਉਹਨਾਂ ਦੇ, sir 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 chief minister ਯਾਰ, ਪੰਜਾਬ ਦਾ ਚੀਫ ਮਿਨਿਸਟਰ, ਇੱਜ਼ਤ ਕਰਨੀ ਅਲੱਗ ਗੱਲ ਆ, ਤੂੰ ਜੀ ਹਜ਼ੂਰੀ ਕਿਸ ਤਰੀਕੇ ਨਾਲ ਕਰ ਰਿਹਾ ਸੀ? ਤੂੰ ਵੀ ਚੀਫ ਮਿਨਿਸਟਰ ਆ, ਇੱਕ ਮੰਤਰੀ ਦੇ ਮੂਹਰੇ ਤੂੰ ਉੱਥੇ ਬੈਠਾ, ਸਰ ਮੈਨੂੰ ਤੁਸੀਂ ਘਰ ਦਿੱਤਾ ਸੀ, ਸਰ ਤੁਸੀਂ ਮੈਨੂੰ ਫਲੈਟ ਦਿੱਤਾ ਸੀ ਜਦੋਂ ਤੁਸੀਂ ਚੇਅਰਮੈਨ ਸੀ। ਇਹਦੇ ਇਹਦੇ ਲੱਛਣ ਦੇਖੋ, ਉਹ ਰਿਕਾਰਡਿੰਗਾਂ ਇਹ ਬਾਹਰ ਆਈਆਂ ਹੋਈਆਂ ਜਦੋਂ ਤੇ ਉਹਨਾਂ ਮੂਹਰੇ ਕੀ ਕਹਿ ਰਹੇ ਆ? ਆ ਲਓ ਜੀ ਖਾਲੀ ਸਾਈਨ ਕਰਾ ਲਓ ਮੇਰੇ ਤੋਂ, ਸਾਈਨ ਕਰ ਰਹੇ ਆ ਉਹਨਾਂ ਮੂਹਰੇ। ਇਸ ਕਰਕੇ ਇਹ ਉਹਨਾਂ ਮੂਹਰੇ ਇਹ ਲੱਛਣ ਕਰਦਾ ਹੈ। ਇਹ ਤੁਸੀਂ ਅਲੱਗ ਸਮਝੋ ਵੀ ਇਹ ਡਮਰੂ ਮੂਹਰੇ ਨੱਚਦਾ ਕਿਵੇਂ ਹੋਊਗਾ, ਡਮਰੂ ਮਾਨ ਅਮਿਤ ਸ਼ਾਹ ਜੀ ਦੇ ਮੂਹਰੇ ਹੈ ਹੈ ਕਹਿਣ ਜੋਗਾ ਤੂੰ ਕਿਸੇ ਨੂੰ ਕੁਛ? ਥੱਲੇ ਲੱਗਿਆ ਟੋਟਲ ਲੰਬਾ ਪਿਆ ਤੂੰ, ਉਹਨਾਂ ਨੇ ਤੇਰੇ ਮਾਰ ਮਾਰ ਘਸੁੰਨ ਤੈਨੂੰ ਲੰਬਾ ਪਾਇਆ ਪਿਆ ਆ, ਤੋਤੇ ਵਾਂਗੂ ਰੱਖੇ ਅੱਗੇ ਜਿਹੜੇ ਮੰਤਰੀ ਨੇ ਕੈਬਨਿਟ ਸਾਰੇ ਜਿਹੜੇ ਉਹਨਾਂ ਦੇ ਇਸ਼ਾਰੇ ਤੇ ਕੰਮ ਕਰਦੇ, ਤੇਰੇ ਪੱਲੇ ਕੀ ਆ? ਤੂੰ ਅਮਿਤ ਸ਼ਾਹ ਜੀ ਨਾਲ ਗੱਲ ਕਰਨ ਲੱਗਾ, ਤੂੰ ਪ੍ਰਾਈਮ ਮਿਨਿਸਟਰ ਗੱਲ ਨਾ ਲਓ, ਆਪਣੀ ਤਾਂ ਪੂੰਝ ਲਾ, ਆਪਣੀ ਤਾਂ ਪੂੰਝ ਲਾ, ਤੇ ਤੋਂ ਆ ਆ ਜ਼ਮੀਨ ਲੁੱਟਣ ਆ ਗਏ, ਤੈਨੂੰ ਕੱਢ ਕੇ ਪਰੇ ਮਾਰਿਆ। ਇਹ ਪਤਾ ਕੀ ਕਹਿੰਦਾ ਹੈ ਕੇਜਰੀਵਾਲ? ਕਹਿੰਦਾ ਯਾਰ ਮੈਂ ਤਾਂ ਐਵੇਂ ਹੀ ਦਿੱਲੀ ਫਸਿਆ ਰਿਹਾ, ਜਿੱਥੇ ਦਿੱਲੀ ਤਾਂ ਕੋਈ ਤਾਕਤ ਹੀ ਨਹੀਂ ਗੀ, ਆ ਨਜ਼ਾਰਾ ਹੀ ਹੁਣ ਆਇਆ ਪੰਜਾਬ 'ਚ, ਇੱਕ ਟੈਲੀਫੋਨ ਮਾਰਦੇ ਆ ਤੇ ਪਾਣੀ ਵਾਂਗੂ ਕੰਮ ਹੁੰਦੇ ਆ। ਤੇ ਜਿਹੜਾ ਅਫਸਰ ਪੰਜਾਬ ਦਾ ਮਾੜੀ ਜਿਹੀ ਵੀ ਕਹਿੰਦਾ ਨਾ ਨੁੱਕਰ ਕਿਸੇ ਫਾਈਲ ਤੇ ਕਰਦਾ, ਦੂਜੇ ਦਿਨ ਹੀ ਆਰਡਰ ਚੱਕ ਕੇ ਮਾਰਦੇ, ਨਵਾਂ ਲੈ ਆਉਣੇ ਆ। ਸਵਾਦ ਹੀ ਕਹਿੰਦਾ ਹੁਣ ਆਇਆ ਕੇਜਰੀਵਾਲ, ਕਹਿੰਦਾ ਸਿਸੋਦੀਆ ਕਹਿੰਦਾ ਜੈਨ ਤਾਂ ਹੀ ਫਿਰਦੇ ਆ, ਹੋਰੇ ਕਾਹਦੇ ਲਈ ਫਿਰਦੇ ਆ? ਹੋਰੇ ਤੁਹਾਡੇ ਪੰਜਾਬ ਖਾਤਰ ਫਿਰਦੇ ਆ। ਇਹਨਾਂ ਨੇ ਕੀ ਲੈਣਾ ਕਿਸੇ ਤੋਂ? ਦੌਰਾ ਉਹਨਾਂ ਨੂੰ ਕਈ ਦਿਨਾਂ ਚੋਂ ਪੈ ਰਿਹਾ, ਕਈ ਵਾਰ ਏਅਰਪੋਰਟ ਤੇ ਪੈਂਦਾ ਏ, ਕਈ ਵਾਰ ਉਹਨਾਂ ਨੂੰ ਆਫਿਸ 'ਚ ਪੈਂਦਾ, ਕਈ ਵਾਰ ਘਰੇ ਪੈਂਦਾ ਏ। ਅੱਜ ਉਹਨਾਂ ਨੂੰ ਇਹ ਅਟੈਕ ਆ ਜਿਹੜਾ ਇਹ ਵਿਧਾਨ ਸਭਾ 'ਚ ਆਇਆ, ਤੇ ਇਹ ਬੰਦਾ ਮੈਂ ਹੈਰਾਨ ਆ, ਇੱਕ ਦੇਸ਼ ਦੇ ਗ੍ਰਹਿ ਮੰਤਰੀ ਜਿਨ੍ਹਾਂ ਦੀ ਮੁਲਕ ਨੇ, ਕੰਟਰੀ ਨੇ, ਦੇਸ਼ ਨੇ ਇੱਕ ਸੌ ਚਾਲੀ ਕਰੋੜ ਲੋਕਾਂ ਨੇ ਤੀਜੀ ਵਾਰ ਸਰਕਾਰ ਚੁਣੀ ਆ। ਤੇ ਮੈਂ ਇੱਕ ਗੱਲ ਹੋਰ ਕਹਿ ਦੇਵਾਂ, ਇਹ ਮੈਨੂੰ ਪਤਾ ਗੱਲ ਮੇਰੀ ਔਨ ਰਿਕਾਰਡ, ਇਹ ਮੈਨੂੰ ਆਪ ਭਗਵੰਤ ਮਾਨ ਨੇ ਪਾਰਲੀਮੈਂਟ ਦੇ ਅੰਦਰ ਇਹ ਗੱਲ ਕਹੀ। ਅਸੀਂ ਕਿਹਾ ਵੀ ਤੁਸੀਂ ਰੋਜ਼ ਇੰਨੀ ਸ਼ਰਾਬ ਦੀ ਸਮੈਲ ਮਾਰਦੀ ਆ, ਤੁਹਾਡੇ ਅਗੇਂਸਟ ਦੋ ਐਮਪੀ ਤੁਹਾਡਿਆਂ ਨੇ ਚਿੱਠੀ ਲਿਖਤੀ ਵੀ ਤੁਸੀਂ ਭਾਈ ਆਪਣੀ ਸੀਟ ਬਦਲ ਲਈ ਆ। ਇਹ ਔਨ ਰਿਕਾਰਡ ਆ ਨਾ, ਧਰਮਵੀਰ ਗਾਂਧੀ ਤੇ ਖਾਲਸਾ ਜੀ ਨੇ ਚਿੱਠੀ ਲਿਖੀ ਸੀ ਨਾ ਬਈ ਸ਼ਰਾਬ ਦੀ ਸਮੈਲ ਆਉਂਦੀ ਆ। ਮੈਂ ਕਿਹਾ ਵੀ ਇਹ ਸ਼ਰਾਬ ਤੁਸੀਂ ਕਿਉਂ ਪੀਂਦੇ ਹੋ, ਕਿਉਂ ਰਹਿਣ ਤੋਂ ਬਾਅਦ ਚ ਪੀ ਲਿਓ। ਮੈਨੂੰ ਇਹ ਗੱਲ ਕਹੀ ਵੀ ਇਹ ਐਡੇ ਐਡੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਜਦੋਂ ਬੈਠੇ ਹੁੰਦੇ ਆ ਦੋਨੋਂ, ਮੈਨੂੰ ਇਹਨਾਂ ਤੋਂ ਡਰ ਲੱਗਦਾ। ਇਹਨਾਂ ਦੇ ਮੂਹਰੇ ਬੋਲਣਾ ਸੌਖਾ, ਜਿੰਨਾ ਚਿਰ ਮੈਂ ਅਧੀਆ ਨਾ ਪੀ ਕੇ ਆਵਾਂ ਮੇਰੀ ਜ਼ਬਾਨ ਨਹੀਂ ਇਹਨਾਂ ਦੇ ਮੂਹਰੇ ਨਿਕਲਦੀ। ਇਹ ਭਗਵੰਤ ਮਾਨ ਸਾਹਿਬ ਦੇ ਵਰਡ ਸੀ ਪਾਰਲੀਮੈਂਟ ਦੇ ਵਿੱਚ, ਆ ਮੇਰੇ ਕੰਨਾਂ 'ਚ ਇਹਨਾਂ ਦੀ ਗੂੰਜਦੀ ਅੱਜ। ਇਹ ਅੱਜ ਵੀ ਜੇ ਮੂਹਰੇ ਜੇ ਅਮਿਤ ਸ਼ਾਹ ਜੀ ਦੇ ਮੂਹਰੇ ਬਹਿ ਜਾਵੇ ਤਾਂ ਮੇਰਾ ਨਾਂ ਬਦਲ ਦਿਓ, ਇਹਦਾ ਪਜਾਮਾ ਨਾ ਗਿੱਲਾ ਹੋ ਜਾਵੇ। ਇਸ ਕਰਕੇ ਇਹ ਬੰਦਾ ਸਿਰਫ ਟੀਵੀ ਦੇ ਮੂਹਰੇ ਮਸ਼ਕਰੀਆਂ ਕਰ ਸਕਦਾ, ਇਹ ਬੰਦਾ ਚੁਟਕਲੇ ਉਡਾ ਸਕਦਾ। ਅੱਜ ਹਾਲਾਤ ਦੇਖੋ, ਗ੍ਰਹਿ ਮੰਤਰੀ ਜਿਹੜੇ ਕਿ ਸਭ ਤੋਂ ਤਕੜੇ ਗ੍ਰਹਿ ਮੰਤਰੀ ਪਟੇਲ ਸਾਹਿਬ ਤੋਂ ਬਾਅਦ ਜੇ ਕਿਸੇ ਨੇ ਜੰਮੂ ਕਸ਼ਮੀਰ 'ਚ ਤਿੰਨ ਸੌ ਸੱਤਰ, ਜੇ ਅੱਜ ਮਾਓਵਾਦੀ, ਜੇ ਅੱਜ ਨਾਰਥ ਈਸਟ 'ਚ, ਜੇ ਅੱਜ ਨਸ਼ੇ ਨੂੰ, ਇਹ ਅਮਿਤ ਸ਼ਾਹ ਜੀ ਨੇ, ਜਿਨ੍ਹਾਂ ਨੇ ਅੱਗੇ ਕੋਈ ਵੀ ਜੰਮੂ ਕਸ਼ਮੀਰ 'ਚ ਪੈਰਾਮਿਲਟਰੀ ਫੋਰਸਿਸ ਦੇ ਪੱਥਰ ਮਾਰ ਕੇ ਅੱਖ ਕੱਢ ਦਿੰਦਾ ਸੀ, ਉਹਨਾਂ ਨੂੰ ਨਕਾਰਾ ਕਰ ਦਿੰਦਾ ਸੀ। ਅੱਜ ਕੋਈ ਜੰਮੂ ਕਸ਼ਮੀਰ ਦੇ ਵਿੱਚ ਕੋਈ ਪੱਥਰਬਾਜੀ ਹੁੰਦੀ ਹੈ? ਤੇ ਨੈਕਸਲਿਜ਼ਮ ਖਤਮ ਕਰਨ ਲਈ ਉਹਨਾਂ ਨੇ ਤਰੀਕ ਦੇਤੀ ਵੀ ਆਹ ਭਾਈ ਛੱਬੀ ਨੂੰ ਖਤਮ ਹੋ ਜਾਊਗਾ। ਇਹ ਅਮਿਤ ਸ਼ਾਹ ਨੇ। ਤੇ ਅੱਜ ਕੋਆਪਰੇਟਿਵ ਮਹਿਕਮੇ ਦੇ ਵਿੱਚ ਕਿਸ ਤਰੀਕੇ ਨਾਲ ਉਹ ਕ੍ਰਾਂਤੀ ਲੈ ਕੇ ਆ ਰਹੇ ਆ। ਇਹ ਬੰਦਾ ਯਾਰ ਕਹਿ ਦੂਗਾ, ਜਿਹੜੇ ਬੰਦੇ ਬੀਜੇਪੀ ਜਿਨ੍ਹਾਂ ਦੇ ਹੁੰਦੇ ਸਭ ਤੋਂ ਵੱਡੀ ਦੁਨੀਆ ਦੀ ਪਾਰਟੀ ਬਣੀ ਐਜ਼ ਏ ਪ੍ਰੈਜ਼ੀਡੈਂਟ ਅਮਿਤ ਸ਼ਾਹ ਜੀ ਦੇ ਮੂਹਰੇ, ਇਹ ਬੰਦਾ ਜਿਹੜਾ ਹਮੇਸ਼ਾ ਤਮਾਸ਼ਾ, ਸਿਰਫ ਨਾਟਕ, ਕੋਈ ਇਹ ਇਹ ਤੁਸੀਂ ਵੀ ਦਿੱਲੀ 'ਚ ਰਹਿੰਦੇ ਹੋ, ਅਮਿਤ ਸ਼ਾਹ ਜੀ ਦਿਨ ਦੇ ਵਿੱਚ ਚੌਵੀ ਘੰਟੇ 'ਚੋਂ ਅਠਾਰਾਂ ਅਠਾਰਾਂ ਕੰਮ ਘੰਟੇ ਕੰਮ ਕਰਦੇ ਆ। ਇੱਕ ਪਾਸੇ ਇਹ ਭਗਵੰਤ ਮਾਨ ਜਿਹੜਾ ਅਠਾਰਾਂ ਘੰਟੇ ਨਸ਼ੇ 'ਚ ਰਹਿੰਦਾ ਹੈ, ਇਹ ਮੁਕਾਬਲਾ ਕਰੂ, ਇਹ ਕੀ ਕਹਿ ਸਕਦਾ ਹੈ, ਕੀ ਬੋਲ ਸਕਦਾ ਹੈ? ਮੈਂ ਤਾਂ ਇਹ ਤੇ ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਇਹ ਦੇਸ਼ ਦੇ ਖਿਲਾਫ ਇੱਕ ਬੜੀ ਵੱਡੀ ਸਾਜ਼ਿਸ਼ ਆ, ਇਹ ਦੇਸ਼ ਦੇ ਦੁਸ਼ਮਣਾਂ ਨਾਲ ਰਲਿਆ ਏ, ਇਹ ਕਿਸੇ ਬਹੁਤ ਵੱਡੀ ਦੁਸ਼ਮਣ ਦੇਸ਼ ਦੀ ਇਹ ਕੋਈ ਰਣਨੀਤੀ ਆ ਜਿਹਦੇ ਵਿੱਚ ਵੀ ਦੇਸ਼ ਦੇ ਗ੍ਰਹਿ ਮੰਤਰੀ, ਕਿਉਂਕਿ ਬਾਰਡਰ ਸਟੇਟ ਆ, ਬਾਰਡਰ ਸਟੇਟ ਆ, ਮਤਭੇਦ ਹੁੰਦੇ ਆ, ਪਰ ਇਹੋ ਜਿਹੀ ਗੱਲ ਕਹਿਣਾ ਤੇ ਮੈਨੂੰ ਇਹ ਲੱਗਦਾ ਵੀ ਜ਼ਰੂਰ ਕਿਤੇ ਨਾ ਕਿਤੇ ਦੇਸ਼ ਧਰੋਹ ਦਾ ਮੁਕੱਦਮਾ ਹੈ ਜਿਹੜਾ ਇਸ ਬੰਦੇ ਤੇ ਦਰਜ ਹੋਣਾ ਚਾਹੀਦਾ। ਇਹ ਜਿਹੜਾ ਇਹ ਨੌਟੰਕੀਬਾਜ਼, ਜਿਹੜਾ ਇਹ ਭੰਡ, ਜਿਹੜਾ ਇੱਕ ਇਹ ਤਮਾਸ਼ਬੀਨ, ਇਹਦੀ ਹਾਲਤ ਦੇਖੀ ਕੀ ਆ? ਇਹਦੀ ਹਾਲਤ ਦੇਖੀ ਆ ਵੀ ਕਿੱਧਰ ਨੂੰ ਇਹਦਾ ਇਹਦੀ ਪੱਗ ਜਾਂਦੀ ਹੁੰਦੀ ਹੈ, ਕਿੱਧਰ ਨੂੰ ਇਹਦੇ ਹਾਲਾਤ ਜਾਂਦੇ ਹੁੰਦੇ ਆ। ਦਿੱਲੀ ਆਇਆ ਸੀ ਪਾਣੀਆਂ ਦੀ ਗੱਲ ਕਰਨ, ਇਹ ਉੱਥੇ ਸੀ ਆਰ ਪਾਟਿਲ ਸਾਹਿਬ ਉਹਨਾਂ ਦੇ ਮੂਹਰੇ ਹੱਥ ਜੋੜੀ ਜਾਵੇ ਉਹਨਾਂ ਦੇ, sir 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 chief minister ਯਾਰ, ਪੰਜਾਬ ਦਾ ਚੀਫ ਮਿਨਿਸਟਰ, ਇੱਜ਼ਤ ਕਰਨੀ ਅਲੱਗ ਗੱਲ ਆ, ਤੂੰ ਜੀ ਹਜ਼ੂਰੀ ਕਿਸ ਤਰੀਕੇ ਨਾਲ ਕਰ ਰਿਹਾ ਸੀ? ਤੂੰ ਵੀ ਚੀਫ ਮਿਨਿਸਟਰ ਆ, ਇੱਕ ਮੰਤਰੀ ਦੇ ਮੂਹਰੇ ਤੂੰ ਉੱਥੇ ਬੈਠਾ, ਸਰ ਮੈਨੂੰ ਤੁਸੀਂ ਘਰ ਦਿੱਤਾ ਸੀ, ਸਰ ਤੁਸੀਂ ਮੈਨੂੰ ਫਲੈਟ ਦਿੱਤਾ ਸੀ ਜਦੋਂ ਤੁਸੀਂ ਚੇਅਰਮੈਨ ਸੀ। ਇਹਦੇ ਇਹਦੇ ਲੱਛਣ ਦੇਖੋ, ਉਹ ਰਿਕਾਰਡਿੰਗਾਂ ਇਹ ਬਾਹਰ ਆਈਆਂ ਹੋਈਆਂ ਜਦੋਂ ਇਹ, ਤੇ ਉਹਨਾਂ ਮੂਹਰੇ ਕੀ ਕਹਿ ਰਹੇ ਆ? ਆਹ ਲਓ ਜੀ ਖਾਲੀ ਸਾਈਨ ਕਰਾ ਲਓ ਮੇਰੇ ਤੋਂ, ਸਾਈਨ ਕਰ ਰਹੇ ਆ ਉਹਨਾਂ ਮੂਹਰੇ। ਇਸ ਕਰਕੇ ਇਹ ਉਹਨਾਂ ਮੂਹਰੇ ਇਹ ਲੱਛਣ ਕਰਦਾ ਹੈ। ਇਹ ਤੁਸੀਂ ਅਲੱਗ ਸਮਝੋ ਵੀ ਇਹ ਡਮਰੂ ਮੂਹਰੇ ਨੱਚਦਾ ਕਿਵੇਂ ਹੋਊਗਾ, ਡਮਰੂ ਮਾਨ ਅਮਿਤ ਸ਼ਾਹ ਜੀ ਦੇ ਮੂਹਰੇ। ਇਸ ਕਰਕੇ ਇਹ ਪੰਜਾਬ ਪੰਜਾਬ ਕਦੇ ਵੀ ਯਾਰ ਇਹੋ ਜਿਹੇ ਸੀਐਮ ਕਿੱਥੇ, ਕਿ ਇਹੋ ਜਿਹੇ ਤਕੜੇ ਸੀਐਮ ਰਹੇ ਆ, ਕਿੱਥੇ ਇਹ ਪੱਲੇ ਪੈ ਗਿਆ, ਇਹ ਲਾਹਨਤ ਪੱਲੇ ਪੈ ਗਈ ਪੰਜਾਬ ਦੇ।
ऑपरेशन सिंदूर को लेकर भी सवाल खड़े किए गए हैं।
ਉਹ ਯਾਰ ਚਲੋ ਆਪਰੇਸ਼ਨ ਤਾਂ ਇਹਦਾ ਰੋਜ਼ ਹੀ ਹੁੰਦਾ, ਇਹਦੀ ਇਹਦੀ ਗੱਲ ਛੱਡੋ। ਇਹਨੂੰ ਕੀ ਪਤਾ ਆਪਰੇਸ਼ਨ ਸਿੰਦੂਰ ਬਾਰੇ, ਇਹਨੂੰ ਕੀ ਪਤਾ ਦੇਸ਼ਾਂ ਦੇ ਬਾਰੇ। ਇਹ ਗੱਲ ਕਰ ਰਹੇ ਆ ਪ੍ਰਧਾਨ ਮੰਤਰੀ ਨੂੰ, ਦੱਸੋ ਕੈਸਾ ਅਨਪੜ੍ਹ ਬੰਦਾ ਹੈ। ਇਹਨੂੰ ਦੁਨੀਆ ਦੇ ਕੰਟਰੀਜ਼ ਦੇ ਨਾਂ ਨਹੀਂ ਪਤਾ, ਕਿੰਨੇ ਦੇਸ਼ ਨੇ ਕਿੱਥੇ ਆ, ਉਹਨਾਂ ਦੇ ਵੀ ਤਮਾਸ਼ਬੀਨਾਂ ਵਾਲੇ ਨਾਂ, ਕੰਟਰੀਆਂ ਦਾ ਮਜ਼ਾਕ ਉਡਾ ਰਿਹਾ। ਜਿੱਥੇ ਪ੍ਰਾਈਮ ਮਿਨਿਸਟਰ ਜਾਂਦੇ ਆ ਕੀ ਉੱਥੇ ਹਿੰਦੁਸਤਾਨੀ ਨਹੀਂ ਗਏ? ਉਹ ਜਿਹੜੇ ਕੰਟਰੀਆਂ ਜਾਂਦੇ ਆ ਕੀ ਉੱਥੇ ਪੰਜਾਬੀ ਨਹੀਂ ਗਏ? ਉਹਨਾਂ ਨੂੰ ਮਾਣ ਮਹਿਸੂਸ ਨਹੀਂ ਹੁੰਦਾ ਵੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਭਾਈ ਅੱਜ ਸਾਡੀ ਕੰਟਰੀ 'ਚ ਆਇਆ ਏ? ਸੱਤ ਦਿਨਾਂ 'ਚ ਛੇ ਕੰਟਰੀਆਂ ਘੁੰਮ ਕੇ ਆਏ ਨੇ, ਤੇ ਉਹ ਘੁੰਮ ਕੇ ਆਏ ਨੇ ਕੋਈ ਸੈਰ ਕਰਨ ਲਈ? ਉਹ ਆਪਣੇ ਲਈ ਘੁੰਮ ਕੇ ਆਏ ਨੇ? ਜਿੱਥੇ ਵੀ ਗਏ, ਕਿਤੇ ਰੇਲਵੇ ਦੇ ਨਾਲ ਸੰਧੀ ਕਰਨ ਲਈ, ਕਿਤੇ ਵੱਡੇ ਦੇਸ਼ਾਂ ਨੂੰ, ਬ੍ਰਾਜ਼ੀਲ, ਅਰਜਨਟੀਨਾ ਵਰਗੇ ਦੇਸ਼, ਉਹਨਾਂ ਦੇ ਨਾਲ ਕਿਵੇਂ ਜੁੜੀਏ, ਤਕੜੇ ਦੇਸ਼ ਜੁੜਨ ਤੇ ਸਾਡੇ ਚਾਹੇ ਉਹ ਪੈਦਾਵਾਰ ਵੱਧ ਸਕੇ, ਚਾਹੇ ਅਸੀਂ ਕਿਸ ਤਰੀਕੇ ਨਾਲ ਪਾਣੀ ਬਚਾਉਣਾ ਉਹਦੇ ਬਾਰੇ ਗੱਲ ਹੋ ਸਕੇ, ਕਿਵੇਂ ਨਵੇਂ ਜਿਹੜੀਆਂ ਚੀਜ਼ਾਂ ਉਹਨਾਂ ਦੇ ਕੋਲ ਨੇ ਉਹ ਸਾਨੂੰ ਮਿਲ ਸਕਣ, ਸਾਡੀਆਂ ਉਹਨਾਂ ਨੂੰ ਮਿਲ ਸਕਣ। ਇਹਨੂੰ ਕਾਹਦਾ ਫਿਕਰ ਆ? ਜੇ ਅੱਜ ਭਾਈ ਸਾਹਿਬ, ਜੇ ਅੱਜ ਦੇਸ਼ 'ਚ ਪੈਸਾ ਆਇਆ ਨਾ, ਅੱਜ ਡਿਵੈਲਪਮੈਂਟ ਹੋ ਰਹੀ ਆ, ਅੱਜ ਏਅਰਪੋਰਟ ਬਣ ਰਿਹਾ, ਰੇਲਵੇ ਸਟੇਸ਼ਨ ਬਣ ਰਿਹਾ, ਸੜਕਾਂ ਬਣ ਰਹੀਆਂ, ਇਹ ਇਹੀ ਪ੍ਰਧਾਨ ਮੰਤਰੀ ਨੇ ਜਦੋਂ ਇਹ ਦੁਨੀਆ 'ਚ ਕੋਲ ਜਾਂਦੇ ਆ ਤੇ ਦੁਨੀਆ 'ਚ ਆਪਣਾ ਲੋਹਾ ਮਨਾਉਂਦੇ ਆ ਤਾਂ ਆਦਾਨ ਪ੍ਰਦਾਨ ਹੁੰਦਾ। ਇਹਦੇ ਵਾਂਗੂ ਤਾਂ ਕਰਜ਼ਾ ਲੈਣਾ ਜੇ ਆਉਣਾ ਹੋਵੇ ਤੇ ਕੋਈ ਲਈ ਜਾਵੇ। ਸੱਤ ਵਾਰ ਭੰਡ ਸਾਹਿਬ, ਸੱਤ ਵਾਰ ਮੈਂ ਕੇਜਰੀਵਾਲ ਨੂੰ ਕਹਿਣਾ ਚਾਹੁੰਦਾ, ਸੱਤ ਵਾਰ ਜਿੱਥੋਂ ਤੋਂ ਗੁਜਰਾਤ ਚੋਂ ਆਉਂਦੇ ਆ ਨਾ ਅਮਿਤ ਸ਼ਾਹ ਜੀ, ਸੱਤ ਵਾਰ, ਸੱਤਵੀਂ ਵਾਰ ਬੀਜੇਪੀ ਦੀ ਸਰਕਾਰ ਆ।
ਤੂੰ ਦੂਜੀ ਵਾਰ ਬਣਾ ਕੇ ਦਿਖਾਈ, ਤੇਰਾ ਹਾਲ ਕੀ ਹੋਊ। ਆ ਦਿੱਲੀਓਂ ਭਜਾਇਆ। ਇੱਕ ਹੋਰ ਮੈਂ ਦੱਸ ਦਿੰਨਾ ਗੱਲ, ਇੱਕ ਹੋਰ ਮੈਂ ਦੱਸ ਦਿੰਨਾ ਪੰਜਾਬ ਦੇ ਲੋਕਾਂ ਨੂੰ। ਇਹ ਪਤਾ ਕੀ ਕਹਿੰਦਾ ਹੈ ਕੇਜਰੀਵਾਲ? ਕਹਿੰਦਾ ਯਾਰ ਮੈਂ ਤਾਂ ਐਵੇਂ ਹੀ ਦਿੱਲੀ ਫਸਿਆ ਰਿਹਾ, ਜਿੱਥੇ ਦਿੱਲੀ ਤਾਂ ਕੋਈ ਤਾਕਤ ਹੀ ਨਹੀਂ ਗੀ। ਆ ਨਜ਼ਾਰਾ ਹੀ ਹੁਣ ਆਇਆ ਪੰਜਾਬ 'ਚ, ਇੱਕ ਟੈਲੀਫੋਨ ਮਾਰਦੇ ਆ ਤੇ ਪਾਣੀ ਵਾਂਗੂ ਕੰਮ ਹੁੰਦੇ ਆ। ਤੇ ਜਿਹੜਾ ਅਫਸਰ ਪੰਜਾਬ ਦਾ ਮਾੜੀ ਜੀ ਵੀ ਕਹਿੰਦਾ ਨਾ ਨੁੱਕਰ ਕਿਸੇ ਫਾਈਲ ਤੇ ਕਰਦਾ, ਦੂਜੇ ਦਿਨ ਹੀ ਆਰਡਰ ਚੱਕ ਕੇ ਮਾਰਦੇ, ਨਵਾਂ ਲੈ ਆਉਣੇ ਆ। ਸਵਾਦ ਹੀ ਕਹਿੰਦਾ ਹੁਣ ਆਇਆ ਕੇਜਰੀਵਾਲ, ਕਹਿੰਦਾ ਸਿਸੋਦੀਆ, ਕਹਿੰਦਾ ਜੈਨ ਤਾਂ ਹੀ ਫਿਰਦੇ ਆ, ਹੋਰੇ ਕਦ ਲਈ ਫਿਰਦੇ ਆ? ਹੋਰੇ ਤੁਹਾਡੇ ਪੰਜਾਬ ਖਾਤਰ ਫਿਰਦੇ ਆ। ਇਹਨਾਂ ਨੇ ਕੀ ਲੈਣਾ ਕਿਸੇ ਤੋਂ? ਇਹਨਾਂ ਨੇ ਕੀ ਲੈਣਾ ਪੰਜਾਬ ਤੋਂ? ਸਿਰਫ ਇਹ ਭੰਡ ਜਿਹਨੂੰ ਚੁਣਿਆ ਸੀ ਪੰਜਾਬ ਨੇ, ਭਗਵੰਤ ਮਾਨ, ਇਹਨੇ ਸਾਰੀ ਤਾਕਤ ਇਹ ਬਾਹਰਲਿਆਂ ਦੇ ਹੱਥ 'ਚ ਦਿੱਤੀ। ਅੱਜ ਲੁੱਟਣ ਲੱਗੇ ਹੋਏ ਨਜ਼ਾਰੇ, ਅੱਜ ਪੰਜਾਬ ਦੀਆਂ ਗੱਡੀਆਂ 'ਚ, ਲੈਂਡ ਕਰੂਜ਼ਰਾਂ 'ਚ, ਪੰਜਾਬ ਦੇ ਜਹਾਜ਼ਾਂ 'ਚ ਘੁੰਮ ਰਹੇ ਆ। ਤੂੰ ਕਿਸੇ ਨੂੰ ਕੀ ਕਹੇਂਗਾ ਓਏ? ਹੈ ਹੈ ਕਹਿਣ ਜੋਗਾ ਤੂੰ ਕਿਸੇ ਨੂੰ ਕੁਛ? ਥੱਲੇ ਲੱਗਿਆ ਟੋਟਲ ਲੰਬਾ ਪਿਆ ਤੂੰ, ਉਹਨਾਂ ਨੇ ਤੇਰੇ ਮਾਰ ਮਾਰ ਘਸੁੰਨ ਤੈਨੂੰ ਲੰਬਾ ਪਾਇਆ ਪਿਆ ਆ, ਤੋਤੇ ਵਾਂਗੂ ਰੱਖੇ ਅੱਗੇ ਜਿਹੜੇ ਮੰਤਰੀ ਨੇ, ਕੈਬਨਿਟ ਸਾਰੇ ਜਿਹੜੇ ਉਹਨਾਂ ਦੇ ਇਸ਼ਾਰੇ ਤੇ ਕੰਮ ਕਰਦੇ। ਤੇਰੇ ਪੱਲੇ ਕੀ ਆ? ਤੂੰ ਅਮਿਤ ਸ਼ਾਹ ਜੀ ਨਾਲ ਗੱਲ ਕਰਨ ਲੱਗਾ, ਤੂੰ ਪ੍ਰਾਈਮ ਮਿਨਿਸਟਰ ਗੱਲ ਨਾਲ ਲੋ, ਆਪਣੀ ਤਾਂ ਪੂੰਝ ਲਾ, ਆਪਣੀ ਤਾਂ ਪੂੰਝ ਲਾ। ਤੇ ਤੋਂ ਆ ਆ ਜ਼ਮੀਨ ਲੁੱਟਣ ਆ ਗਏ, ਤੈਨੂੰ ਕੱਢ ਕੇ ਪਰੇ ਮਾਰਿਆ, ਤੇਰੀ ਜ਼ਰੂਰਤ ਹੀ ਨਹੀਂ ਸਮਝੀ, ਚੱਲ ਪਰੇ, ਲੁੱਟਾਂਗੇ ਜ਼ਮੀਨ ਅਸੀਂ, ਲੁੱਟਾਂਗੇ ਪੰਜਾਬ ਦੀ। ਓਏ ਅੱਜ ਤੱਕ ਭੰਡਾ, ਅੱਜ ਤੱਕ ਪੰਜਾਹ ਹਜ਼ਾਰ ਏਕੜ ਜ਼ਮੀਨ ਤੂੰ ਕਹਿ ਰਿਹਾ, ਓਏ ਅੱਜ ਤੱਕ ਚੰਡੀਗੜ੍ਹ ਪੂਰਾ ਉਹ ਨਹੀਂ ਭਰਿਆ, ਮੋਹਾਲੀ ਆ ਜਿਹੜਾ ਉਹ ਅੱਜ ਖਾਲੀ ਪਿਆ, ਉਹ ਪੂਰੇ ਸੈਕਟਰ ਨਹੀਂ ਬਣੇ। ਤੇ ਤੂੰ ਇਹ ਕਿਹੜਾ ਕਿਹੜੀ ਪੰਜਾਹ ਹਜ਼ਾਰ ਏਕੜ ਚ ਕੀ ਕਰਨ ਲੱਗਿਆ ਤੂੰ? ਇਹ ਸਿਰਫ ਸੌਦਾ ਹੈ ਤੁਹਾਡਾ, ਦਲਾਲੀ ਆ ਤੁਸੀਂ ਕਰਨ ਲੱਗੇ ਹੋ। ਤੇ ਮੈਂ ਇਹ ਪ੍ਰੈਸ ਕਾਨਫਰੰਸ ਆਸ ਵੇਲੇ ਤੇਰੇ ਲੱਛਣ ਆ ਕੇ ਦੱਸਾਂਗੇ ਵੀ ਤੂੰ ਕੀ ਕਰਦਾ। ਸਾਨੂੰ ਕਾਹਦਾ ਡਰ ਆਵੇ ਤੇਰੇ ਤੋਂ? ਡਰ ਹੋਊ ਕਿਸੇ ਹੋਰ ਨੂੰ। ਇਸ ਕਰਕੇ ਇਹ ਬੜੀ ਵੱਡੀ ਜਿਹੜੀ ਆ ਗੁਸਤਾਖੀ ਬੇਮਤਲਬ ਦੀ, ਬੇਮਤਲਬ ਦੀ, ਤੈਨੂੰ ਲੋੜ ਨਹੀਂ, ਤੇ ਤੂੰ ਇਹ ਕਰਾਉਂਦੇ ਆ ਜਿਨ੍ਹਾਂ ਨੂੰ ਇੱਥੋਂ ਕੱਢਿਆ ਏ ਦਿੱਲੀੋਂ। ਤੂੰ ਇਹਨਾਂ ਦੀ ਚਾਬੀ ਬਣਿਆ ਹੋਇਆ, ਕਠਪੁਤਲੀ ਬਣਿਆ ਹੋਇਆ। ਅਮਿਤ ਸ਼ਾਹ ਜੀ ਤੇਰੇ ਤੇਰੇ ਕਹਿਣ ਨਾਲ ਅਮਿਤ ਸ਼ਾਹ ਜੀ ਨੂੰ ਕੀ ਅਸਰ ਹੋਣਾ ਹੋਏ? ਬਾਈ ਸੂਬਿਆਂ ਚ ਉਹਨਾਂ ਦੇ ਮੁੱਖ ਮੰਤਰੀ ਨੇ, ਬਾਈ ਸੂਬਿਆਂ 'ਚ ਤੇਰੇ ਕਹਿਣ ਨਾਲ ਕੀ ਫਰਕ ਪੈਣਾ? ਤੂੰ ਐਵੇਂ ਤੇ ਟੈਲੀਵਿਜ਼ਨਾਂ ਦੇ ਮੂਹਰੇ ਆਪਦੀ ਜ਼ਬਾਨ ਆ ਜਿਹੜੀ ਉਹ ਹਿਲਾਈ ਜਾਂਦਾ, ਤੇ ਮੁੜ ਕੇ ਸਤਾਈ ਤੋਂ ਬਾਅਦ ਤੇਰੀਆਂ ਦੁਸ਼ਮਣੀਆਂ ਇਹ ਪਵਾਉਂਦੇ ਆ, ਸਭ ਨਾਲ ਤੈਨੂੰ ਲੜਾਉਂਦੇ ਆ, ਮੁੜ ਕੇ ਕਾਕਾ ਕੱਖ ਕੱਖ ਨਹੀਂ ਲੱਗਣਾ। ਆ ਜਿਹੜੇ ਇੱਕ ਮੈਂ ਹੋਰ ਦੱਸ ਦਿੰਦਾ, ਇੱਕ ਗੱਲ ਮੈਂ ਹੋਰ ਬੜੀ ਕਲੀਅਰ ਦੱਸ ਦਿੰਦਾ, ਜਿੰਨੀ ਮੈਂ ਸਮਝਦਾ, ਜਿੰਨੀ ਤੁਸੀਂ ਜਿੰਨੀ ਤੁਸੀਂ ਆ ਜਿਹੜਾ ਆ ਆ ਮੰਤਰੀ ਆ ਵਿਚਾਰਾ, ਜਿਹੜਾ ਵੀ ਤੁਹਾਡੇ ਨਾਲ ਕਦੇ ਖੜਾ ਹੋਇਆ, ਜਿਹੜੇ ਤੁਹਾਡੇ ਪੁਰਾਣੇ ਸਾਥੀ, ਦੋਸਤ, ਮਿੱਤਰ ਜਿਹੜੇ ਤੁਹਾਡੇ ਰਹੇ ਆ, ਮਾਨ ਸਾਹਿਬ ਤੁਸੀਂ ਤਾਂ ਉਹਨਾਂ ਦੇ ਨਹੀਂ ਹੋਏ, ਤੁਸੀਂ ਤਾਂ ਕਦੇ ਉਹਨਾਂ ਦੇ ਨਹੀਂ ਹੋਏ।